ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਮੈਂ ਨਹੀਂ ਕਿਛ ਹਉ ਨਹੀਂ ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੋ ਸਦਨਾ ਜਨ ਤੋਰਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਿਨ ਪ੍ਰਭ ਜਾਤਾ ਸੋ ਸ਼ੋਭਾਵੰਤ, ਸਗਲ ਸੰਸਾਰ ਉਧਰੈ ਤਿਨ ਮੰਤ। ਪ੍ਰਭ ਕੇ ਸੇਵਕ ਸਗਲੇ ਉਧਾਰਨ, ਪ੍ਰਭ ਕੇ ਸੇਵਕ ਦੁਖ ਵਿਸਾਰਨ। ਆਪੇ ਮੇਲ ਲਏ ਕਿਰਪਾਲ, ਗੁਰ ਕਾ ਸ਼ਬਦ ਜਪ ਭਏ ਨਿਹਾਲ। ਉਨ ਕੀ ਸੇਵਾ ਸੋਈ ਲਾਗੈ, ਜਿਸਨੋ ਕਿਰਪਾ ਕਰੈ ਵਡ ਭਾਗੈ। ਨਾਮ ਜਪਤ ਪਾਵੈ ਵਿਸ਼ਰਾਮ, ਨਾਨਕ ਤਿਨ ਪੁਰਖ ਕੋ ਊਤਮ ਕਰ ਮਾਣ। ਨਾਮ ਜਪਤ ਪਾਵੈ ਵਿਸ਼ਰਾਮ, ਨਾਨਕ ਤਿਨ ਪੁਰਖ ਕੋ ਊਤਮ ਕਰ ਮਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਆਪ ਜੀ ਨੇ ਚੌਦ੍ਹਵੀਂ ਅਸ਼ਟਪਦੀ ਦਾ ਸੱਤਵਾਂ ਪਦਾ ਸਰਵਣ ਕੀਤਾ ਹੈ। ਸ੍ਰੀ ਸੁਖਮਨੀ ਸਾਹਿਬ ਜੀ ਦੇ ਇਸ ਪਵਿੱਤਰ ਜਾਪ ਰਾਹੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਉਪਦੇਸ਼ ਬਖਸ਼ਿਸ਼ ਕਰਦੇ ਹਨ, ਆਓ ਇਸ ਨਾਲ ਜੁੜਨਾ ਕਰੀਏ। ਉਸ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਲਵਾਈਏ ਹਾਜ਼ਰੀਆਂ ਆਪਣੀਆਂ ਤੇ ਦਾਸ ਦੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ ਪ੍ਰਭ ਜਾਤਾ ਸੋ ਸੋਭਾਵੰਤ, ਸਗਲ ਸੰਸਾਰ ਉਧਰੈ ਤਿਨ ਮੰਤ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਪਹਿਲੀ ਗੱਲ ਤਾਂ ਪਰਮੇਸ਼ਰ ਨੂੰ ਜਾਣਿਆ ਨਹੀਂ ਜਾ ਸਕਦਾ। ਜੇ ਗੁਰੂ ਕਿਰਪਾ ਕਰਕੇ ਉਹਦੀ ਜਾਣਕਾਰੀ ਦੇ ਦੇਵੇ, ਉਹਦੇ ਬਾਰੇ ਸਮਝਾ ਦੇਵੇ, ਜਣਾ ਦੇਵੇ, ਤੇ ਜਿਨ੍ਹਾਂ ਨੇ ਉਹਨਾਂ ਨੂੰ ਜਾਣ ਲਿਆ ਹੈ ਉਹ ਸਲਾਹੁਣ ਯੋਗ ਹਨ। ਔਰ ਫਿਰ ਅੱਗੇ ਉਹਨਾਂ ਦੇ ਉਪਦੇਸ਼ ਕਰਕੇ ਹੋਰ ਵੀ ਜੀਵ ਦਾ ਉਧਾਰ ਹੋ ਜਾਂਦਾ ਹੈ, ਹੋਰ ਸੰਸਾਰ ਵੀ ਤਰ ਜਾਂਦਾ। ਗੁਰ ਸੇ ਗੁਰੂ, ਗੁਰੂ ਗੁਰ ਸਿੱਖ ਹੈ। ਗੁਰੂ ਦੀ ਸਿੱਖਿਆ ਹੀ ਗੁਰੂ ਹੈ। ਜਿਨ੍ਹਾਂ ਦੇ ਹਿਰਦੇ ਵਿੱਚ ਗੁਰੂ ਦੀ ਸਿੱਖਿਆ ਵਹਿ ਗਈ, ਉਹ ਵੀ ਗੁਰੂ ਹੈ। ਪਾਤਸ਼ਾਹ ਦਾ ਬਚਨ ਹੈ, ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਜਿਨ ਪ੍ਰਭ ਜਾਤਾ, ਜਿਨ੍ਹਾਂ ਨੇ ਪਰਮੇਸ਼ਰ ਨੂੰ ਜਾਣ ਲਿਆ, ਸੋ ਸ਼ੋਭਾਵੰਤ ਸਲਾਹੁਣ ਯੋਗ ਹੈ, ਵਡਿਆਈ ਯੋਗ ਹੈ। ਔਰ ਅੱਗੇ ਜਦੋਂ ਹੋਰ ਜੀਵਾਂ ਨੂੰ ਜਿਹੜੇ ਉਹਨਾਂ ਤੋਂ ਵਰਸਾਏ ਜਾਂਦੇ ਆ, ਸਗਲ ਸੰਸਾਰ ਉਧਰੈ ਤਿਨ ਮੰਤ, ਸਾਰਾ ਸੰਸਾਰ ਉਹਨਾਂ ਦਿੱਤੇ ਉਪਦੇਸ਼ ਨਾਲ ਤਰ ਜਾਂਦਾ। ਜਿਵੇਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਭਾਈ ਮੰਝ ਨੂੰ ਵਡਿਆਈ ਦਿੰਦੇ ਆ। ਪਹਿਲਾਂ ਬੜੀ ਪ੍ਰੀਖਿਆ ਹੁੰਦੀ ਹੈ, ਪ੍ਰੀਖਿਆ ਸੰਪੂਰਨ ਹੁੰਦੀ ਆ। ਆਖਰੀ ਪ੍ਰੀਖਿਆ ਤੋਂ ਬਾਅਦ ਜਦੋਂ ਖੂਹ ਚੋਂ ਬਾਹਰ ਕੱਢਦੇ ਆ ਔਰ ਆਪਣੇ ਗਲੇ ਲਾ ਕੇ ਕੀ ਕਹਿੰਦੇ ਆ? ਮੰਝ ਪਿਆਰਾ ਗੁਰੂ ਕੋ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰ। ਇੰਨੀ ਵਡਿਆਈ ਸਤਿਗੁਰੂ ਫਿਰ ਭਾਈ ਮੰਝ ਨੂੰ ਦਿੰਦੇ ਆ। ਕਹਿੰਦੇ ਹੁਣ ਤਾਂ ਸੰਸਾਰ ਵੀ ਇਹਦੇ ਨਾਲ ਜੁੜ ਕੇ ਸੰਸਾਰ ਸਮੁੰਦਰ ਚੋਂ ਪਾਰ ਹੋ ਜਾਵੇਗਾ। ਸਗਲ ਸੰਸਾਰ ਉਧਰੈ ਤਿਨ ਮੰਤ, ਪ੍ਰਭ ਕੇ ਸੇਵਕ ਸਗਲੇ ਉਧਾਰਨ। ਐਸੇ ਪ੍ਰਭੂ ਦੇ ਪਿਆਰੇ, ਪ੍ਰਭੂ ਦੇ ਸੇਵਕ ਸਾਰਿਆਂ ਨੂੰ ਤਾਰਨ ਦੇ ਸਮਰੱਥ ਹੋ ਜਾਂਦੇ ਆ। ਜਿਵੇਂ ਪ੍ਰੀਤਮ ਜੀ ਬਾਣੀ 'ਚ ਲਿਖਦੇ ਐ, ਧੰਨ ਧੰਨ ਰਾਜਾ ਜਨਕ ਹੈ। ਜਨਕ ਦੀ ਮਹਿਮਾ ਗੁਰਬਾਣੀ ਵਿੱਚ ਹੈ, ਪਰ ਇਹ ਆਮ ਲੋਕਾਂ ਦਾ ਮੁਹਾਵਰਾ ਬਣਿਆ ਹੋਇਆ। ਧੰਨ ਧੰਨ ਰਾਜਾ ਜਨਕ ਹੈ, ਜਿਨ ਸਿਮਰਨ ਕੀਓ ਵਿਵੇਕ, ਏਕ ਘੜੀ ਕੈ ਸਿਮਰਨੈ ਪਾਪੀ ਤਰੇ ਅਨੇਕ।
ਔਰ ਬਾਣੀ 'ਚ ਕਿਵੇਂ ਲਿਖਿਆ ਹੈ? ਜਨਕ ਸੋਏ ਜਿਨ ਜਾਣਿਆ, ਉਨ ਮਨ ਰਤ ਧਰਿਆ, ਸਤ ਸੰਤੋਖ ਸਮਾਚਰੇ ਅਵਰਾ ਸਰ ਭਰਿਆ। ਅਕਥ ਕਥਾ ਅਮਰਾਪੁਰੀ ਜਿਸ ਦੇਹ ਸੋ ਪਾਵੈ, ਇਹ ਜਨਕ ਰਾਜ ਗੁਰੂ ਰਾਮਦਾਸ ਤੁਝ ਹੀ ਬਣ ਆਵੈ। ਹੁਣੇ ਉਹ ਜਨਕ ਵਾਲਾ ਗੁੱਝਾ ਭੇਦ ਗੁਰੂ ਰਾਮਦਾਸ ਜੀ ਤੁਹਾਨੂੰ ਹੀ ਸਮਝ ਆਇਆ। ਇਹ ਕਿਹੜਾ ਗੁੱਝਾ ਰਾਜ ਸੀ ਉਹ? ਇਹ ਮਨ ਲੈ ਜੋ ਉਨ ਮਨ ਧਰੈ। ਬਾਹਰਲਾ ਮਨ ਜਦੋਂ ਅੰਦਰਲੇ ਮਨ ਦੇ ਨਾਲ ਜੋੜ ਲਿਆ, ਇਹ ਮਨ ਲੈ ਜੋ ਉਨ ਮਨ ਧਰੈ ਤੋ ਤੀਨ ਲੋਕ ਕੀ ਬਾਤਾਂ ਕਰੈ, ਤਾਂ ਤਿੰਨਾਂ ਲੋਕਾਂ ਦਾ ਗਿਆਨ ਉਹਨਾਂ ਨੂੰ ਸਮਝ ਆ ਸਕਦਾ। ਪ੍ਰਭ ਕੇ ਸੇਵਕ ਸਗਲ ਉਧਾਰਨ, ਐਸੇ ਪ੍ਰਭੂ ਦੇ ਪਿਆਰੇ ਜਿੱਥੇ ਆਪ ਤਰਦੇ ਆ ਉੱਥੇ ਹੋਰਾਂ ਦਾ ਉਧਾਰ ਕਰਨ ਦੇ ਵੀ ਸਮਰੱਥ ਹੋ ਜਾਂਦੇ ਆ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਹੋਰ ਕੇਤੀ ਛੁੱਟੀ ਨਾਲ। ਪ੍ਰਭ ਕੇ ਸੇਵਕ ਦੁੱਖ ਵਿਸਾਰਨ, ਇਉਂ ਪ੍ਰਭੂ ਦੇ ਪਿਆਰੇ ਆਪਣੇ ਦਾਸਾਂ ਦੇ ਦੁੱਖਾਂ ਦਾ ਵੀ ਖਾਤਮਾ ਕਰ ਲੈਂਦੇ ਨੇ। ਔਰ ਜਿੱਥੇ ਆਪਣੇ ਦੁੱਖਾਂ ਦਾ ਖਾਤਮਾ ਕਰਦੇ ਆ, ਜਿਹੜੇ ਉਹਨਾਂ ਦੀ ਸ਼ਰਨ ਵਿੱਚ ਆਉਂਦੇ ਆ ਉਹਨਾਂ ਦੇ ਦੁੱਖ ਵੀ ਦੂਰ ਕਰ ਸਕਦੇ ਆ। ਇਹ ਪਾਵਰ ਸਤਿਗੁਰੂ ਨਾਮ ਦੇ ਵਿੱਚ ਰੱਖਦੇ ਆ। ਜਿਵੇਂ ਧੰਨ ਗੁਰੂ ਅਮਰਦਾਸ ਜੀ ਭਾਈ ਲਾਲੋ ਨੂੰ ਵਡਿਆਈ ਬਖਸ਼ਦੇ ਆ ਔਰ ਤਿੰਨਾਂ ਸਾਈਡਾਂ ਦੀਆਂ ਜਿਹੜੀਆਂ ਭਟਕੀਆਂ ਆਤਮਾ, ਭੂਤ ਪ੍ਰੇਤ ਆਦਿ ਇਹ ਚੀਜ਼ਾਂ ਕਹਿੰਦੇ ਭਾਈ ਲਾਲੋ ਨੂੰ ਦੇ ਕੇ ਕਹਿੰਦੇ ਹਨ, ਭਾਈ ਲਾਲੋ ਜਿੱਥੇ ਸਾਡੀ ਤੇਰੀ ਤੇ ਸਾਡੀ ਇਹ ਕਹਾਣੀ ਪਾਈ ਜਾਵੇਗੀ, ਸਾਖੀ ਗਾਈ ਜਾਵੇਗੀ, ਉੱਥੋਂ ਤੇਈਆ ਤਾਪ ਵਰਗੇ ਰੋਗ ਵੀ ਨੱਸ ਜਾਣਗੇ। ਇਹ ਵਡਿਆਈਆਂ ਗੁਰੂ ਨੇ ਸਿੱਖਾਂ ਨੂੰ ਦਿੱਤੀਆਂ, ਜਿਵੇਂ ਦੂਜੇ ਪਾਤਸ਼ਾਹ ਨੇ ਤੀਜੇ ਨੂੰ ਦਿੱਤੀਆਂ। ਸੇਵਾ ਤੇ ਖੁਸ਼ ਹੋ ਕੇ ਕਹਿੰਦੇ, ਤੂੰ ਤਾਂ ਨਿਮਾਣਿਆਂ ਦਾ ਮਾਣ ਹੈ, ਨਿਤਾਣਿਆਂ ਦਾ ਤਾਣ ਹੈ, ਨਿਓਟਿਆਂ ਦੀ ਓਟ ਹੈ, ਨਿਆਸਰਿਆਂ ਦਾ ਆਸਰਾ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪੱਤ, ਨਿਧਰਿਆਂ ਦੀ ਧਿਰ ਆਦਿ ਆਦਿ ਬੇਅੰਤ ਹੀ ਬਖਸ਼ਾਂ ਕੀਤੀਆਂ। ਇਉਂ ਪ੍ਰਭੂ ਦੇ ਸੇਵਕ ਸਾਡੇ ਦੁੱਖਾਂ ਦਾ ਖਾਤਮਾ ਕਰਨ ਵਾਲੇ ਹੋ ਜਾਂਦੇ ਆ, ਜਿਨ੍ਹਾਂ ਨੇ ਪਰਮੇਸ਼ਰ ਨੂੰ ਜਾਣ ਲਿਆ। ਆਪੇ ਮੇਲ ਲਏ ਕਿਰਪਾਲ, ਉਹ ਹਰੀ ਵਾਹਿਗੁਰੂ ਕਿਰਪਾਲੂ ਦਿਆਲੂ ਨੇ ਆਪਣੇ ਨਾਲ ਉਹਨਾਂ ਨੂੰ ਮੇਲ ਲਿਆ ਆਪ ਹੀ, ਕਿਉਂਕਿ ਉਹਨਾਂ ਨੇ ਗੁਰੂ ਦੇ ਕੋਲੋਂ ਉਪਦੇਸ਼ ਪ੍ਰਾਪਤ ਕੀਤਾ। ਗੁਰੂ ਵਾਲਾ ਬਣਨਾ ਬੜਾ ਜ਼ਰੂਰੀ ਹੈ ਨਾ। ਧੰਨ ਗੁਰੂ ਅਮਰਦਾਸ ਜੀ ਪੈਂਹਠ ਸਾਲ ਦੀ ਉਮਰ ਤੱਕ ਗੰਗਾ ਦੇ ਯਾਤਰੀ ਰਹੇ।
ਨਿਗੁਰੇ ਸਨ, ਗੁਰੂ ਵਾਲੇ ਨਹੀਂ ਸੀ ਬਣੇ, ਪਰ ਜਦੋਂ ਗੁਰੂ ਵਾਲੇ ਬਣੇ ਤੇ ਫਿਰ ਗੁਰੂ ਨੇ ਇੰਨੀਆਂ ਬਖਸ਼ਾਂ ਕੀਤੀਆਂ, ਜਿੱਥੇ ਉਹਨਾਂ ਨੂੰ ਗੁਰਮੰਤਰ ਦੇ ਕੇ, ਉਪਦੇਸ਼ ਦੇ ਕੇ ਨਵਾਜਿਆ, ਉੱਥੇ ਅੱਗੇ ਜਾ ਕੇ ਉਹਨਾਂ ਨੂੰ ਗੁਰੂ ਹੀ ਬਣਾ ਦਿੱਤਾ ਹੋਰ ਜੀਵਾਂ ਦਾ ਉਧਾਰ ਕਰਨ ਲਈ। ਤੋ ਜਿਨ੍ਹਾਂ ਤੇ ਉਹ ਕਿਰਪਾ ਕਰਦਾ ਉਹਨਾਂ ਨੂੰ ਆਪਣੇ ਨਾਲ ਮੇਲ ਲੈਂਦਾ ਹੈ। ਗੁਰ ਕਾ ਸ਼ਬਦ ਜਾ ਭਏ ਨਿਹਾਲ, ਉਹ ਗੁਰੂ ਦਾ ਉਪਦੇਸ਼ ਸੁਣ ਕੇ ਨਿਹਾਲ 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 ਹੋ ਜਾਂਦੇ ਆ। ਉਨ ਕੀ ਸੇਵਾ ਸੋਈ ਲਾਗੈ, ਫਿਰ ਉਹਨਾਂ ਦੀ ਸੰਗਤ ਕੌਣ ਕਰਦਾ ਹੈ? ਅੱਗੇ ਫਿਰ ਉਹਨਾਂ ਦੀ ਸੇਵਾ 'ਚ ਹੋਰ ਵੀ ਸੰਸਾਰੀ ਲੋਕ ਆਉਂਦੇ ਆ, ਪਰ ਕੌਣ ਆਉਂਦੇ ਆ? ਜਿਸ ਨੂੰ ਕਿਰਪਾ ਕਰੈ ਬੜ ਭਾਗੈ, ਉਹਨਾਂ ਦੀ ਸੰਗਤ ਫਿਰ ਵੱਡੇ ਭਾਗਾਂ ਵਾਲਿਆਂ ਨੂੰ ਮਿਲਦੀ ਹੈ। ਵਡ ਭਾਗੀ ਸਤ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ। ਬਿਨ ਭਾਗਾ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਜਿਨ੍ਹਾਂ ਦੇ ਪੂਰਬਲੇ ਚੰਗੇ ਕਰਮ ਹੁੰਦੇ ਆ, ਕਿਰਪਾ ਦ੍ਰਿਸ਼ਟੀ ਉਹਨਾਂ ਤੇ ਕਰਦਾ ਹੈ ਤੇ ਉਹਨਾਂ ਨੂੰ ਉਹਨਾਂ ਦੀ ਸੰਗਤ ਬਖਸ਼ਦਾ। ਇਹ ਵੀ ਪਰਮੇਸ਼ਰ ਦਾ ਸੁਭਾਅ ਹੈ। ਪਾਤਸ਼ਾਹ ਦਾ ਬਚਨ ਹੈ, ਪੂਰਬ ਕਰਮ ਅੰਕਰ ਜਾਂ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਜਦੋਂ ਪੂਰਬਲੇ ਚੰਗੇ ਭਾਗ ਜਾਗਦੇ ਹਨ, ਚੰਗੇ ਭਾਗ ਫੁੱਟਦੇ ਹਨ, ਉੱਭਰਦੇ ਹਨ ਪਿਛਲੇ ਕੀਤੇ ਹੋਏ ਚੰਗੇ ਕਰਮ, ਤਾਂ ਫਿਰ ਬ੍ਰਹਮ ਗਿਆਨੀਆਂ ਦੀ ਸੰਗਤ ਹੁੰਦੀ ਹੈ। ਪਰਮੇਸ਼ਰ ਦੇ ਰਸੀਆਂ ਦੀ, ਵੈਰਾਗੀਆਂ ਦੀ ਫੇਰ ਮਿਲਾਪ ਹੁੰਦਾ ਜਦੋਂ ਸਾਡੇ ਪੂਰਬਲੇ ਭਾਗ ਜਾਗਦੇ ਆ। ਇਸ ਕਰਕੇ ਜਿਸ ਨੂੰ ਕਿਰਪਾ ਕਰੈ ਬੜ ਭਾਗੈ, ਉਨਕੀ ਸੇਵਾ ਸੋਈ ਲਾਗੈ। ਉਹਨਾਂ ਦੀ ਸੇਵਾ 'ਚ ਫਿਰ ਉਹੀ ਆਉਂਦੇ ਆ ਜਿਨ੍ਹਾਂ ਤੇ ਪਰਮੇਸ਼ਰ ਕਿਰਪਾ ਕਰਦਾ ਹੈ। ਉਨਕੀ ਸੇਵਾ ਸੋਈ ਲਾਗੈ, ਜਿਸਨੂੰ ਕਿਰਪਾ ਕਰੈ ਬੜ ਭਾਗੈ, ਨਾਮ ਜਪਤ ਪਾਵੈ ਵਿਸ਼ਰਾਮ। ਜਿੱਥੇ ਉਹ ਆਤਮਿਕ ਆਨੰਦ ਮਾਣਦੇ ਆ, ਉੱਥੇ ਆਪਣੇ ਪਿਆਰਿਆਂ ਨੂੰ ਵੀ ਆਤਮਿਕ ਆਨੰਦ ਬਖਸ਼ਦੇ ਆ, ਔਰ ਉਹ ਵੀ ਉਹਨਾਂ ਕੋਲੋਂ ਨਾਮ ਦੀ ਦਾਤ ਪ੍ਰਾਪਤ ਕਰਕੇ ਆਤਮਿਕ ਰਸ ਨੂੰ ਭੋਗਦੇ ਹਨ, ਵਿਸ਼ਰਾਮ ਆਤਮਿਕ ਸ਼ਾਂਤੀ ਪ੍ਰਾਪਤ ਕਰਦੇ ਹਨ, ਟਿਕਾਉ ਪ੍ਰਾਪਤ ਕਰਦੇ ਆ। ਸਤਿਗੁਰੂ ਜੀ ਕਥਨ ਕਰਦੇ ਹਨ, ਨਾਨਕ ਤਿਨ ਪੁਰਖ ਕੋ ਉਤਮ ਕਰ ਮਾਨ। ਪੰਜਵੇਂ ਨਾਨਕ ਗੁਰੂ ਅਰਜਨ ਦੇਵ ਜੀ ਕਹਿੰਦੇ, ਸਿੱਖੋ ਉਹ ਉੱਤਮ ਪੁਰਖ ਹਨ। ਇੱਕ ਉੱਤਮ ਪੁਰਖ ਹੁੰਦੇ ਆ, ਇੱਕ ਮੱਧਮ ਹੁੰਦੇ ਆ, ਇੱਕ ਨੀਚ ਹੁੰਦੇ ਆ। ਜਿਹੜੇ ਨੀਚ ਆ ਉਹ ਤਾਂ ਮਾੜੇ ਕਰਮਾਂ ਵਾਲੇ ਹੁੰਦੇ ਆ, ਮੱਧਮ ਰਲੇ ਮਿਲੇ ਜੇ ਹੁੰਦੇ ਆ, ਤੇ ਉੱਤਮ ਹੋ ਜਾਂਦੇ ਆ ਜਿਹੜੇ ਸ਼੍ਰੋਮਣੀ, ਜਿਹੜੇ ਪਰਮੇਸ਼ਰ ਨਾਲ ਇੱਕ ਮਿੱਕ ਹੋ ਜਾਂਦੇ ਆ, ਪਰਮੇਸ਼ਰ ਦੇ ਪਿਆਰਿਆਂ ਦੀ ਸੰਗਤ ਕਰਦੇ ਆ।
ਇਹ ਸੀ ਚੌਦ੍ਹਵੀਂ ਅਸ਼ਟਪਦੀ ਦਾ ਸੱਤਵਾਂ ਪਦਾ ਜੋ ਆਪ ਜੀ ਨੇ ਸਰਵਣ ਕੀਤਾ ਹੈ। ਅੱਗੇ ਅੱਠਵਾਂ ਪਦਾ ਆਰੰਭ ਹੁੰਦਾ ਹੈ, ਜੋ ਕਿਛ ਕਰੈ ਸੋ ਪ੍ਰਭ ਕੈ ਰੰਗ, ਸਦਾ ਸਦਾ ਵਸੈ ਹਰ ਸੰਗ। ਅੱਠਵੇਂ ਪਦੇ ਵਿੱਚ ਕੀ ਬਖਸ਼ਦੇ ਆ, ਇਹ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘੱਟ ਹੋ ਜਾਂਦੇ, ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।